ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹਾਂ ਅੱਜ ਗੁਰਦੁਆਰਾ ਨੌਵੀਂ ਪਾਤਸ਼ਾਹੀ ਵਿਖੇ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਨਗਰ ਕੀਰਤਨ ਗਏ ਹਨ। ਇਸ ਮੌਕੇ ਦੀ ਤਸਵੀਰਾਂ ਤੁਸੀਂ ਗੁਰਦੁਆਰਾ ਨੌਵੀਂ ਪਾਤਸ਼ਾਹ ਦੇ ਸਾਹਮਣੇ ਆ ਰਹੇ ਨਜ਼ਰ ਤਸਵੀਰਾਂ ਵਿੱਚ ਦੇਖ ਸਕਦੇ ਹੋ। ਕਵੀਸ਼ਰੀ ਜਥੇ ਵੱਲੋਂ ਵੀ ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਦੇ ਚਾਨਣੇ ਪਾਏ ਜਾ ਰਹੇ ਹਨ ਅਤੇ ਇਸ ਮੌਕੇ ਤੇ ਸਿੰਘ ਸਾਹਿਬਾਨ ਸਜੇ ਹਨ ਅਤੇ ਇਸ ਮੌਕੇ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਇਹ ਨਗਰ ਕੀਰਤਨ ਨੌਵੀਂ ਪਾਤਸ਼ਾਹੀ ਗੁਰਦੁਆਰੇ ਤੋਂ ਸ਼ੁਰੂਆਤ ਹੋ ਕੇ ਵੱਖੋ ਵੱਖ ਮੁਹੱਲਿਆਂ ਦੇ ਵਿੱਚ ਤੂਰਪੱਤੀ, ਚਹਿਲਾਪੱਤੀ, ਮੇਨ ਬਾਜ਼ਾਰ ਅਤੇ ਹੋਰ ਹੁੰਦਾ ਹੋਇਆ ਵਾਪਸ ਗੁਰਦੁਆਰਾ ਨੌਵੀਂ ਪਾਤਸ਼ਾਹੀ ਵਿਖੇ ਸ਼ਾਮ ਨੂੰ ਸਮਾਪਤ ਹੋਵੇਗਾ। ਤਸਵੀਰਾਂ ਵਿੱਚ ਦੇਖ ਸਕਦੇ ਹੋ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਕੁਮਾਰ ਔਜਲਾ ਹਾਕੀ ਬੈਠੇ ਨਜ਼ਰ ਆ ਰਹੇ ਹਨ ਅਤੇ ਇਸ ਮੌਕੇ ਤੇ ਗੁਰਦੁਆਰਾ ਨੌਵੀਂ ਪਾਤਸ਼ਾਹੀ ਦੇ ਮੈਨੇਜਰ ਜਗਜੀਤ ਸਿੰਘ ਅਤੇ ਇਸ ਮੌਕੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਸਿੰਘ ਸਾਹਿਬਾਨ ਗੁਰੂ ਸ੍ਰੀ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਰਹੇ ਹਨ ਅਤੇ ਇਸ ਤੋਂ ਬਾਅਦ ਚਾਲੇ ਪਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ ਤੇ ਵੱਖੋ ਵੱਖ ਸਾਬਕਾ ਟਰੱਕ ਯੂਨੀਅਨ ਦੇ ਪ੍ਰਧਾਨ ਹਰਦੀਪ ਸਿੰਘ ਤੂਰ ਵੱਲੋਂ ਅਤੇ ਇਸ ਮੌਕੇ ਤੇ ਅਮਰਪਾਲ ਸਿੰਘ ਤੂਰ ਅਤੇ ਹੋਰ ਵੱਖੋ ਵੱਖ ਆਗੂਆਂ ਵੱਲੋਂ ਮੁਹੱਲਿਆਂ ਦੇ ਵਿੱਚ ਉਹਨਾਂ ਦਾ ਸਵਾਗਤ ਕੀਤਾ ਗਿਆ। ਤਸਵੀਰਾਂ ਤੁਹਾਨੂੰ ਗੁਰਦੁਆਰਾ ਸ੍ਰੀ ਨੌਵੀਂ ਪਾਤਸ਼ਾਹੀ ਭਵਾਨੀਗੜ੍ਹ ਦੀਆਂ ਦਿਖਾ ਰਹੇ ਹਾਂ ਤੇ ਆਓ ਤੁਹਾਨੂੰ ਦਿਖਾਉਣੇ ਆ ਨਗਰ ਕੀਰਤਨ ਦੇ ਵੱਖੋ ਵੱਖ ਮੁਹੱਲਿਆਂ ਦੇ ਦ੍ਰਿਸ਼ ਅਤੇ ਇਸ ਮੌਕੇ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਗੁਰੂ ਸਾਹਿਬਾਨ ਦਾ ਓਟ ਆਸਰਾ ਲਏ ਜਾ ਰਹੇ ਹਨ ਅਤੇ ਇਸ ਮੌਕੇ ਤੇ ਗੁਰਦੁਆਰਾ ਨਾਨਕਾਣਾ ਸਾਹਿਬ ਦੇ ਮੈਨੇਜਰ ਰਜਿੰਦਰ ਸਿੰਘ ਜੀ ਪਹੁੰਚੇ ਹੋਏ ਸਨ ਅਤੇ ਹੋਰ ਵੀ ਆਗੂ ਸਾਹਿਬਾਨ ਖੜੇ ਨਜ਼ਰ ਆ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਸਰੋਪੇ ਪਾ ਕੇ ਸਿੰਘ ਸਾਹਿਬਾਨ ਦਾ ਸਨਮਾਨ ਕੀਤੇ ਜਾ ਰਹੇ ਹਨ। ਇਸ ਮੌਕੇ ਤੇ ਗੁਰਦੁਆਰਾ ਨਾਨਕਾਣਾ ਸਾਹਿਬ ਦੇ ਮੈਨੇਜਰ ਰਜਿੰਦਰ ਸਿੰਘ ਅਤੇ ਇਸ ਮੌਕੇ ਤੇ ਗੁਰੂ ਗ੍ਰੰਥ ਸਾਹਿਬ ਦੇ ਹੈੱਡ ਗ੍ਰੰਥੀ ਦੇ ਵੱਲੋਂ ਵੀ ਉਹਨਾਂ ਦਾ ਸਨਮਾਨ ਮੈਨੇਜਰ ਜਗਜੀਤ ਸਿੰਘ ਵੱਲੋਂ ਕੀਤੇ ਜਾ ਰਹੇ ਹਨ ਅਤੇ ਹੋਰ ਆਗੂ ਸਾਹਿਬਾਨਾਂ ਦੇ ਸਰੋਪਾ ਪਾ ਕੇ ਸਨਮਾਨ ਕੀਤੇ ਜਾ ਰਹੇ ਹਨ। ਵੱਖੋ ਵੱਖ ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਨੇ। ਇਸ ਮੌਕੇ ਤੇ ਗੁਰਮੀਤ ਸਿੰਘ ਰਾਮਪੁਰਾ ਵੀ ਖੜੇ ਨਜ਼ਰ ਆ ਰਹੇ ਹਨ ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਨਗਰ ਕੀਰਤਨ, ਦਿਖਾਉਂਦੇ ਹਾਂ ਦ੍ਰਿਸ਼ ਅਤੇ ਕੀ ਕਹਿੰਦੇ ਨਜ਼ਰ ਆਏ। ਕਿਉਂ?
ਭਗਤ ਦਾ ਗਾਣੂ ਕਹਿਣਾ।
ਕਰੀਏ ਉਪਰੰਤ ਦੇ ਪਾਤਰ ਬਣਦੇ ਹੋ। ਸ਼ਾਮਾਂ ਦੇ ਟਾਈਮ ਭਾਈ ਮੁਰੀਦ ਜੀ ਜਿਹੜੇ।
ਡੇਢ ਦੋ ਮਿੰਟ ਦਾ ਸ਼ਾਰਟ ਸਰੋਪੇ ਸਰੋਪਿਆਂ ਦੇ ਹੋ ਗਏ।
ਬੋਲੋ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਐ।
ਵੀਰੇ ਅੰਦਰੋਂ ਫੇਰ ਬਿਜ਼ੀ ਹੋ ਗਈ।
ਜਿਵੇਂ ਸਤਿਗੁਰੂ ਉਜੜੀ ਹੋਈ ਖੇਤੀ ਨੂੰ ਹਰਿਆ ਭਰਿਆ ਕਰਦੇ ਨੇ, ਭਾਗ ਲਾਉਂਦੇ ਆ, ਉਹ ਸਮੇਂ ਦੇ ਇਤਿਹਾਸ ਨੂੰ ਦਾਸ ਦਾ ਕਵੀਸ਼ਰੀ ਜਥਾ ਆਪ ਸੰਗਤ ਦੀ ਸੇਵਾ ਦੇ ਵਿੱਚ ਇਸ ਤਰ੍ਹਾਂ ਕਰੇ। ਪੋਲੀ ਵੱਧਦੀ ਦੂਰ ਸਜਾਈ ਖੂਬ ਕਰੀ ਇਸ਼ਨਾਨ, ਨਾ ਸੰਗਣ ਦੀ ਲੋੜ ਮੁਝੇ ਜਲਦੀ ਬਤਲਾਨਾ ਏ, ਹੱਥੀ ਸੀਸ ਨਵਾ ਕੇ।
ਬਾਬਾ ਇਹ ਵੀ ਨਹੀਂ ਜਗੇਗਾ, ਬਾਬਾ ਇਹ ਵੀ ਨਹੀਂ ਜਗੇਗਾ। ਸਾਹਿਬ ਨੇ ਆਖਿਆ, ਮਰਦਾਨਿਆ ਕਿਉਂ? ਕਹਿੰਦਾ, ਬਾਬਾ ਇਹਦੇ ਵਿੱਚ ਤੇਲ ਹੈ, ਬੱਤੀ। ਦੂਸਰੇ ਦੀਵੇ ਦੇ ਵਿੱਚ ਸਾਹਿਬ ਸਤਿਗੁਰੂ ਨੇ ਜਦੋਂ ਦੀਵਾ ਦਿੱਤਾ, ਭਾਈ ਮਰਦਾਨੇ ਨੇ ਝੱਟ ਜਵਾਬ ਦੇ ਦਿੱਤਾ, ਕਹਿੰਦਾ ਬਾਬਾ ਇਹ ਨਹੀਂ ਜਗੇਗਾ, ਤੇਲ ਹੈ ਪਰ ਬੱਤੀ ਨਹੀਂ। ਸਾਹਿਬ ਸਤਿਗੁਰੂ ਨੇ ਤੀਸਰਾ ਦੀਵਾ ਦਿੱਤਾ, ਮਰਦਾਨਿਆ ਆ ਜਗਾ ਦੇਖੀ, ਜਵਾਬ ਹੈ, ਸਰਧਾ ਦਾ ਤੇਲ ਹੈ ਅਤੇ ਪਿਆਰ ਦੀ ਬੱਤੀ ਹੈ। ਜਿਨ੍ਹਾਂ ਦੇ ਅੰਦਰ ਸਰਧਾ ਦਾ ਤੇਲ ਹੈ ਅਤੇ ਪਿਆਰ ਦੀ ਬੱਤੀ ਹੈ। ਤੁਸੀਂ ਸਭ ਜੀਵਨ ਸਿੰਘ ਰਾਜੂ ਦੇ ਪਾਸੋਂ ਗੁਰੂ ਕਾ ਇਤਿਹਾਸ ਸਰਵਣ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਅਵਤਾਰ ਦਿਹਾੜੇ ਦੀ ਜਗਜੀਤ ਸਿੰਘ ਜੀ ਜੱਗੀ ਉਹਨਾਂ ਦੇ
ਗੁਰਮੀਤ ਸਿੰਘ ਜੀ ਦੀ ਤੌਰ ਬੜਾ ਸਾਰੇ ਹੀ ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਭਰ ਰਹੇ ਹੋ। ਜਥੇਦਾਰ ਮਲਕੀਤ ਸਿੰਘ ਹਾਜ਼ਰੀ ਭਰ ਰਹੇ ਹਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੂਰ ਪੱਤੀ ਦੀ ਸਮੁੱਚੀ ਸੰਗਤ ਵੱਲੋਂ ਪੰਜ ਪਿਆਰੇ ਸਾਹਿਬਾਨਾਂ ਨੂੰ ਸਰਪਾਲ ਦੇ ਕੇ ਵੀ ਸਨਮਾਨ ਕੀਤਾ ਜਾ ਰਿਹਾ ਹੈ। ਆਓ ਇੱਕ ਜੈਕਾਰੇ ਦੇ ਨਾਲ ਆਪਾਂ ਸਵਾਗਤ ਕਰੀਏ। ਬੋਲੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਬੂਟਾ ਸਾਬਕਾ ਪ੍ਰਧਾਨ ਹਰਦੀਪ ਸਿੰਘ ਜੀ ਤੂਰ ਸਨ ਸਾਡੇ ਸਰਪਾਲ ਦੇ ਕੇ ਕੀਤਾ ਗਿਆ ਹੈ। ਸ਼੍ਰੋਮਣੀ ਨਗਰ ਕੀਰਤਨ ਦੇ ਵਿੱਚ ਸੇਵਾ ਨਿਭਾ ਰਹੇ ਹਨ। ਮੈਨੇਜਰ ਸਾਹਿਬ ਵੱਲੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਇਤਿਹਾਸ ਦੇ ਵਿੱਚੋਂ ਇੱਕ ਛੋਟੀ ਜਿਹੀ ਬੰਦਗੀ ਤੁਹਾਡੇ ਕਲਾ ਸਮ ਰੱਖ ਸਕਦੀ ਰੂਪ ਕਾਲ ਪੁਰਖ ਦਾ ਜੀਵਤ ਭਗਤੀ ਦੇਖੀ ਜਾਏ, ਦਰਸ਼ਨ ਕਰਨ ਦੇ ਤੇ ਆਏ ਬਰਮਾ ਸਿੰਘ ਵੇਖ ਬਰਸਾਏ। ਹਰੇ ਮਾਪਿਆਂ ਲੂਤਾ ਉਨਕਾ ਸਰਦ ਕਰੇ ਜਾ ਕੀਤਾ ਅੱਖ ਸਮੇਤ ਸੁਣ। ਸਮੁੱਚੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਤਿ ਸ੍ਰੀ ਅਕਾਲ, ਬਹੁਤ ਬਹੁਤ ਧੰਨਵਾਦ।
ਪੱਤਰਕਾਰ ਸਾਹਿਬ ਸਾਡੇ ਪਹੁੰਚ ਚੁੱਕੇ ਨੇ, ਦੇਖੋ ਜੀ। ਚਾਹ ਛਕ ਲਈ ਜੀ, ਕੀ ਕੰਮ ਟਿੱਕਾ ਲੈ ਲਓ ਫਿਰ ਫੋਟੋ ਟਰੈਕਟਰ ਨਾਲ ਆਪਣਾ ਮੂਰੇ।
ਕਿੱਥੇ ਆ ਕਾਹਦੇ ਤੇ? ਚੱਲ ਚੜ ਹੁਣ, ਮਾਰ ਦੇਣਾ ਛੋੜੇ ਜਿਹੇ ਚਿਰ ਲਾਦਾ।
ਦਾ ਵਿੱਚ ਕੌਣ ਵਕੀਲ ਬਣਾਉਂਦਾ ਰਦਾ, ਕੌਣ ਵਕੀਲ ਬਣੇ।
ਸਰ, ਅੱਜ ਗੁਰੂ ਨਾਨਕ ਦੇਵ ਜੀ ਦੇ ਨਗਰ ਕੀਰਤਨ ਕੱਢੇ ਜਾ ਰਹੇ ਨੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖ ਕੇ, ਕੀ ਕਹੋਗੇ?
ਜਤ ਗੁ ਜਗਤ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਏ ਅੱਜ ਗੁਰਦੁਆਰਾ ਪਾਤਸ਼ਾਹੀ ਨੌਵੀਂ ਭਵਾਨੀਗੜ੍ਹ ਵੱਲੋਂ ਨਗਰ ਕੀਰਤਨ ਕੱਢਿਆ ਗਿਆ।
ਸੱਚੇ ਪਾਤਸ਼ਾਹ ਜਗਤ ਦੇ ਗੁਰੂ ਸਨ। ਉਹਨਾਂ ਨੂੰ ਜਿੱਥੇ ਸਿੱਖ ਮੰਨਦੇ ਨੇ, ਉੱਥੇ ਸਿੰਧੀ, ਮੁਸਲਮਾਨ, ਬੋਧੀ ਸਾਰੇ ਆਪਣਾ ਆਦਰਸ਼ ਮੰਨਦੇ ਨੇ, ਗੁਰੂ ਮੰਨਦੇ ਨੇ। ਪਾਕਿਸਤਾਨ 'ਚ ਜੋ ਗੁਰਦੁਆਰਾ ਕਰਤਾਰਪੁਰ ਸਾਹਿਬ ਵਿਖੇ ਆ, ਉੱਥੇ ਵੀ ਮੁਸਲਮਾਨਾਂ ਵੀਰਾਂ ਵੱਲੋਂ ਉਹਨਾਂ ਦੀ ਕਬਰ ਬਣਾਈ ਹੋਈ ਆ। ਜਦੋਂ ਨਨਕਾਣਾ ਸਾਹਿਬ ਵਿਖੇ ਨਗਰ ਕੀਰਤਨ ਨਿਕਲਦਾ ਤਾਂ ਜਿਹੜਾ ਉੱਥੇ ਸੱਤ ਗੁਰਦੁਆਰੇ ਨੇ, ਲਾਸਟ ਗੁਰਦੁਆਰਾ ਕਿਆਰਾ ਸਾਹਿਬ, ਜਿਹੜਾ ਕਿ ਨਨਕਾਣਾ ਸਾਹਿਬ ਤੋਂ ਚਾਰ ਕਿਲੋਮੀਟਰ ਦੂਰ ਆ, ਉੱਥੇ ਸਾਰੇ ਲਾਲ ਰੰਗ ਦਾ ਮੈਟ ਵਿਛਾਇਆ ਜਾਂਦਾ, ਉਹ ਵੀ ਮੁਸਲਮਾਨ ਵੀਰਾਂ ਵੱਲੋਂ। ਪਿਛਲੇ ਸਮੇਂ ਪਾ ਪਾਕਿਸਤਾਨ ਗਿਆ, ਉੱਥੇ ਕੋਨੇ 'ਤੇ ਦੁਕਾਨ ਆ ਜਸਵੀਰ ਸਿੰਘ, ਆਪਣੇ ਸਿੱਖ ਮੁੰਡੇ ਦੀ ਦੁਕਾਨ ਆ। ਮੈਂ ਉਹਨੂੰ ਪੁੱਛ ਬੈਠਾ ਵੀ ਹੁਣ ਤਾਂ ਕਾਕਾ ਅਸੀਂ ਆਏ ਹੋਏ ਹਾਂ ਅਤੇ ਜਦ ਇੱਥੇ ਜਥੇ ਨਹੀਂ ਆਉਂਦੇ ਜਾਂ ਸਿੱਖ ਸੰਗਤ ਨਹੀਂ ਆਉਂਦੀ, ਉਦੋਂ ਗੁਜ਼ਾਰਾ ਕਿਵੇਂ ਚੱਲਦਾ? ਉਹ ਕਹਿੰਦਾ ਵੀ ਹਰ ਰੋਜ਼ ਦੋ ਸੌ ਬੰਦੇ ਦਾ ਸਵੇਰੇ, ਦੋ ਸੌ ਦਾ ਦੁਪਹਿਰੇ, ਦੋ ਸੌ ਦਾ ਸ਼ਾਮ ਨੂੰ ਇੱਥੇ ਲੰਗਰ ਬਣਦਾ, ਉਹਦੇ 'ਚ ਬਹੁ ਗਿਣਤੀ ਵਿੱਚ ਮੁਸਲਮਾਨ ਅਤੇ ਹਿੰਦੂ ਵੀਰ ਹੁੰਦੇ ਨੇ। ਇਹੋ ਜਿਹਾ ਗੁਰੂ ਜਿਹੜਾ ਸਾਰੇ ਜਗਤ ਦਾ ਗੁਰੂ ਆ, ਉਹਦਾ ਸਿੱਖ ਹੋਣ 'ਤੇ ਸਾਨੂੰ ਮਾਣ ਕਰਨਾ ਚਾਹੀਦਾ।
ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੜਾਅ ਦੀ ਸਮੁੱਚੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਅੱਜ ਆਪਾਂ ਪੰਜ ਸੌ ਛਪੰਜਾ ਦਾ ਅਵਤਾਰ ਗੁਰਪੁਰਬ ਮਨਾ ਰਹੇ ਹਾਂ।
ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਭਵਾਨੀਗੜ੍ਹ ਵਿਖੇ ਨਗਰ ਕੀਰਤਨ ਦਾ ਆਰੰਭ ਕੀਤਾ ਗਿਆ।
ਜਕਾਰੇ ਦੀ ਗੂੰਜ ਦੇ ਨਾਲ ਆਪਾਂ ਨੇ ਸਵਾਗਤ ਕਰਨਾ ਹੈ। ਗੁਰਦੁਆਰਾ ਸਾਹਿਬ ਤੋਂ ਚੱਲ ਕੇ ਨਗਰ ਕੀਰਤਨ ਮਾਹੀਆ ਪੱਟੀ ਹੁੰਦਾ ਹੋਇਆ ਆਪਣੇ ਇਸ ਪੜਾਅ ਤੇ ਪਹੁੰਚਿਆ।
ਇਸ ਮੌਕੇ ਸਾਰੇ ਹੀ ਸਿੱਖ ਸੰਗਤਾਂ ਨੂੰ, ਸਾਰੇ ਸ਼ਹਿਰ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਸਾਰੇ ਸੰਸਾਰ ਨੂੰ ਬਹੁਤ ਬਹੁਤ ਵਧਾਈਆਂ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਸਾਰੇ ਹੀ ਸੰਸਾਰ ਤੇ ਕਿਰਪਾ ਕਰਨ, ਸਭ ਨੂੰ ਖੁਸ਼ੀਆਂ, ਖੇੜੇ, ਤਰੱਕੀਆਂ, ਦੌਲਤਾਂ ਬਖਸ਼ਣ।
ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਆਓ ਹੁਣ ਨਗਰ ਕੀਰਤਨ ਪਹੁੰਚ ਚੁੱਕਿਆ ਹੈ, ਜਕਾਰੇ ਦੀ ਗੂੰਜ ਦੇ ਨਾਲ ਆਪਾਂ ਸਵਾਗਤ ਕਰੀਏ ਜੀ।
ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬੋਲੇ ਸੋ ਨਿਹਾਲ।
ਤੇ ਪ੍ਰਕਾਸ਼ ਦਿਹਾੜੇ ਮੌਕੇ ਨਗਰ ਕੀਰਤਨ ਕੱਢੇ ਜਾਂਦੇ, ਪੂਰਬ ਬੱਤੀ 'ਚ ਪਹੁੰਚੇ ਨੇ, ਕੀ ਕਹੋਗੇ?
ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਅੱਜ ਪਾਤਸ਼ਾਹੀ ਨੌਵੀਂ ਤੋਂ ਗੁਰਦੁਆਰਾ ਸਾਹਿਬ ਤੋਂ ਨਗਰ ਕੀਰਤਨ ਚੱਲ ਕੇ ਸਾਡੇ ਤੂਰਪਤੀ ਮੁਹੱਲੇ ਵਿੱਚ ਆਇਆ। ਸਾਡੇ ਮੁਹੱਲੇ ਨੇ ਸ਼ਬਦ ਕੀਰਤਨ, ਗੁਰਬਾਣੀ ਦਾ ਆਨੰਦ ਮਾਣਿਆ ਅਤੇ ਸੰਗਤਾਂ ਆਈਆਂ ਸੰਗਤਾਂ ਦੀ ਸੇਵਾ ਕਰੀ। ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਪੁਰਬ 'ਤੇ ਮੈਂ ਸਾਰੇ ਦੇਸਾਂ ਵਿਦੇਸਾਂ ਵਿੱਚ ਬੈਠੇ ਦੋਸਤਾਂ ਮਿੱਤਰਾਂ ਨੂੰ, ਸੰਗੀ ਸਾਥੀਆਂ ਨੂੰ, ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਦੀਪ ਜੀ, ਆਪਸੀ
ਕੋਈ ਪਾਰਟੀਬਾਜ਼ੀ ਨਹੀਂ ਹੁੰਦੀ, ਅਸੀਂ ਗੁਰੂ ਘਰ ਨਾਲ ਸਾਰੇ ਇਕਮੁੱਠ ਹੋ ਕੇ ਸਾਰੇ ਸੇਵਾ ਕਰਦੇ ਹਾਂ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਕਿਉਂਕਿ ਗੁਰੂ ਮਹਾਰਾਜ ਨੇ ਸਾਨੂੰ ਇਕੱਠੇ ਰਹਿਣਾ ਸਿਖਾਇਆ, ਨਾ ਕੋਈ ਜਾਤ ਪਾਤ, ਸਭ ਅਸੀਂ ਇੱਕ ਹੈ।
ਜੀ, ਅੱਜ ਗੁਰੂ ਨਾਨਕ ਦੇਵ ਜੀ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅ, ਕੀਰਤਨ ਆਰੰਭ ਕੀਤੇ ਨਗਰ ਕੀਰਤਨ ਦੀ, ਕੀ ਕਹੋਗੇ?
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਜੀਤ ਸਿੰਘ, ਮੈਨੇਜਰ, ਗੁਰਦੁਆਰਾ ਪਾਤਸ਼ਾਹੀ ਨੌਵੀਂ ਭਵਾਨੀਗੜ੍ਹ। ਆਪ ਸਭ ਸੰਗਤਾਂ ਚੰਗੀ ਤਰ੍ਹਾਂ ਜਾਣੂ ਹੋ ਵੀ ਅੱਜ ਮਿਤੀ ਚਾਰ ਤਰੀਕ ਨੂੰ ਗੁਰਦੁਆਰਾ ਸਾਹਿਬ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਵਿੱਚ ਨਗਰ ਕੀਰਤਨ ਆਰੰਭ ਹੋ ਚੁੱਕਿਆ। ਇਹ ਨਗਰ ਕੀਰਤਨ ਸ਼ਹਿਰ ਦੇ ਵੱਖ-ਵੱਖ ਪੜਾਵਾਂ ਵਿੱਚ ਦੀ ਹੁੰਦਾ ਹੋਇਆ ਚਹਿਲਾਂ ਪੱਤੀ, ਤੂਰ ਪੱਤੀ, ਮੇਨ ਬਾਜ਼ਾਰ, ਭਗਤ ਰਵਿਦਾਸ ਜੀ ਗੁਰਦੁਆਰਾ ਸਾਹਿਬ, ਗੁਰਦੁਆਰਾ ਸੰਗਤਸਰ ਸਾਹਿਬ, ਭਗਤ ਰਵਿਦਾਸ ਜੀ ਬਲਿਆਰ ਰੋਡ ਗੁਰਦੁਆਰਾ ਸਾਹਿਬ ਤੇ ਮੇਨ ਬਾਜ਼ਾਰ ਵਿੱਚ ਦੀ ਵਾਪਸ ਹੁੰਦਾ ਹੋਇਆ ਸ਼ਾਮ ਨੂੰ ਗੁਰਦੁਆਰਾ ਸਾਹਿਬ ਵਿਖੇ ਸਮਾਪਤੀ ਹੋਵੇਗੀ। ਇਸ ਨਗਰ ਕੀਰਤਨ ਦਾ ਸੰਗਤਾਂ ਦੇ ਵਿੱਚ ਬਹੁਤ ਹੀ ਭਰਵਾਂ ਹੁੰਗਾਰਾ।
ਤੇ ਬਾਕੀ ਅੱਜ ਸ਼ਾਮ ਨੂੰ ਸਾਢੇ ਅੱਠ ਵਜੇ ਤੋਂ ਲੈ ਕੇ ਦਸ ਵਜੇ ਤੱਕ ਭਾਈ ਮਨਦੀਪ ਸਿੰਘ ਮਰੀਦ, ਜੋ ਦਰਬਾਰ ਸਾਹਿਬ ਵਿਖੇ ਕਥਾ ਕਰਦੇ ਨੇ ਮੰਜੀ ਸਾਹਿਬ ਦੀਵਾਨ ਹਾਲ ਦੇ ਵਿੱਚ, ਉਹ ਵੀ ਸਪੈਸ਼ਲ ਪਹੁੰਚ ਰਹੇ ਹਨ ਤੇ ਸੰਗਤਾਂ ਨੂੰ ਗੁਰਬਾਣੀ ਦੇ ਜਸ ਨਾਲ ਜੋੜਨ ਲਈ ਆ ਰਹੇ ਹਨ। ਤੇ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਵੀ ਕੱਲ੍ਹ ਨੂੰ ਪੰਜ ਤਰੀਕ ਨੂੰ ਦਸ ਵਜੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਣਗੇ। ਸੰਗਤਾਂ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕੇ ਗੁਰੂ ਦੇ ਸੰਗਤਾਂ ਜਸ ਲੈ ਸਕਦੀਆਂ ਨੇ ਗੁਰਬਾਣੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਗਜੀਤ ਜੀ, ਅਗਰ ਗੱਲ ਕਰੀਏ, ਗੁਰੂ ਨਾਨਕ ਦੇਵ ਜੀ ਨੇ ਵੀਹ ਰੁਪਇਆਂ ਦਾ ਇੱਕ ਸੱਚਾ ਸੌਦਾ ਕੀਤਾ ਸੀ, ਅੱਜ ਵੀ ਲਗਰ ਲਹਿਰੂ ਗੁਰਦੁਆਰਾ ਸਾਹਿਬ ਵਿੱਚ ਲੰਗਰ ਚੱਲ ਰਹੇ ਨੇ, ਕਿਵੇਂ ਦੇਖਦੇ ਹੋ?
ਦੇਖੋ ਜੀ, ਬਾਬਾ ਨਾਨਕ ਤਾਂ ਤੇਰਾਂ ਤੇਰਾਂ ਤੋਲਣ ਵਾਲੇ ਸੀ ਬਾਬਾ ਜੀ, ਉਹ ਇਕੱਲੇ ਸਿੱਖ ਧਰਮ ਦੇ ਗੁਰੂ ਨਹੀਂ ਹੈਗੇ। ਬਾਬਾ ਨਾਨਕ ਜੀ ਆਲ ਵਰਲਡ ਦੇ ਵਿੱਚ ਹਰ ਇੱਕ ਦੇ ਪ੍ਰੇਰਨਾ ਸਰੋਤ ਨੇ। ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦਾ ਨਾਅਰਾ ਗੁਰੂ ਸਾਹਿਬ ਨੇ ਆਪਾਂ ਨੂੰ ਦਿੱਤਾ। ਤੇ ਮੈਂ ਸਾਰੀ ਸੰਗਤ ਅੱਗੇ ਅਰਦਾਸ ਬੇਨਤੀ ਕਰਦਾ ਵੀ ਆਪਣੀ ਕੌਮ ਦਾ ਐਡਾ ਵੱਡਾ ਇਤਿਹਾਸ ਆ ਵੀ ਅੰਮ੍ਰਿਤ ਛਕੋ, ਸਿੰਘ ਸਜੋ ਤੇ ਗੁਰੂ ਵਾਲੇ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।